ਮੈਂ satnam singh, ਰਿਟਾਇਰਡ professor, ਸੂਬਾ ਜਾਇੰਟ ਸਕੱਤਰ ਆਮ ਆਦਮੀ ਪਾਰਟੀ, ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ। ਮੇਰੀ ਅਪੀਲ ਹੈ ਕਿ ਇਸ ਵਾਰੀ ਗ੍ਰੀਨ ਦੀਵਾਲੀ ਮਨਾਈ ਜਾਵੇ ਔਰ ਪਟਾਕੇ ਜਿਹੜੇ ਆ ਉਹ ਪ੍ਰਦੂਸ਼ਣ ਤੋਂ ਬਚਿਆ ਜਾਵੇ, ਪਟਾਕੇ ਨਾ ਚਲਾਏ ਜਾਣ, ਉਹਦੀ ਥਾਂ ਤੇ ਗ੍ਰੀਨ ਦੀਵਾਲੀ ਹੀ ਮਨਾਈ ਜਾਵੇ ਤੇ ਦੇਸੀ ਤੇਲ ਦੇ ਦੀਵਿਆਂ ਨੂੰ ਜਗਾ ਕੇ ਦੀਵਾਲੀ ਮਨਾਈ ਜਾਵੇ। ਔਰ ਇਹਦੇ ਨਾਲ ਹੀ ਸ਼ੁਭ ਕਾਮਨਾਵਾਂ ਦੇ ਨਾਲ ਮੈਂ ਇੱਕ ਬੇਨਤੀ ਜ਼ਰੂਰ ਕਰਨਾ ਚਾਹੁੰਦਾ ਹਾਂ ਕਿ ਆਓ ਸਾਰੇ ਜਾਣੇ, ਜਿਹੜਾ ਰਜਵਾੜਾਸ਼ਾਹੀ ਆ ਔਰ ਮਾਫੀਆਵਾਦ ਆ, ਧੌਂਸ ਜਮਾਉਣ ਵਾਲੀਆਂ ਪਾਰਟੀਆਂ ਨੇ, ਜਿਨ੍ਹਾਂ ਨੇ ਸਾਡੇ ਦੇਸ਼ ਦੇ ਲੋਕਾਂ ਨੂੰ ਆਮ ਬੁਨਿਆਦੀ ਸਹੂਲਤਾਂ ਤੋਂ ਵਿਰਵੇ ਰੱਖਿਆ, ਨੌਜਵਾਨਾਂ ਨੂੰ ਬੇਰੁਜ਼ਗਾਰ ਬਣਾਇਆ ਵਾ ਔਰ ਔਰਤਾਂ ਤੇ ਬਜ਼ੁਰਗਾਂ ਦੀ ਜਿਹੜਾ ਗੁਜ਼ਾਰੇਯੋਗ ਜੀਵਨ ਆ ਉਹ ਨਹੀਂ ਬਤੀਤ ਹੋ ਰਿਹਾ। ਇਹ ਸਾਰਾ ਪਾਰਟੀਆਂ ਜਿਹੜੀਆਂ ਰਾਜ ਕਰ ਰਹੀਆਂ ਉਹਨਾਂ ਕਰਕੇ ਆ। ਆਓ ਇਹਨਾਂ ਨੂੰ ਆਪਾਂ ਜੜ੍ਹੋਂ ਉਖਾੜੀਏ, ਸਾਰੇ ਜਣੇ ਰਲ ਕੇ ਆਮ ਆਦਮੀ ਪਾਰਟੀ ਦਾ ਸਾਥ ਦਈਏ ਤੇ ਆਪਣੀ ਸਰਕਾਰ ਬਣਾਈਏ। ਬਹੁਤ ਬਹੁਤ ਤੁਹਾਡਾ ਧੰਨਵਾਦ।